ਸਤਿ ਸ਼੍ਰੀ ਅਕਾਲ ਦੋਸਤੋ, ਸ਼ਾਹੀ ਪੰਜਾਬ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਅਸੀਂ ਜ਼ਿਲ੍ਹਾ ਪਟਿਆਲਾ ਦੀ ਤਹਿਸੀਲ ਪਾਤੜਾਂ ਦੇ ਪਿੰਡ ਹਰਿਆਊ ਪਹੁੰਚੇ ਹਾਂ ਜੀ, ਜਿੱਥੇ ਕਿ ਅਸੀਂ ਤੁਹਾਡੀ ਮੁਲਾਕਾਤ ਇੱਕ ਮਾਤਾ ਜੀ ਨਾਲ ਕਰਾਉਣ ਲੱਗੇ ਹਾਂ, ਜਿਨ੍ਹਾਂ ਦਾ ਜਨਮ ਪਾਕਿਸਤਾਨ ਵੰਡ ਵੇਲੇ ਤੋਂ ਪਹਿਲਾਂ ਦਾ ਹੈ ਜੀ। ਆਜੋ ਤੁਹਾਡੀ ਕਰਾਉਂਦੇ ਹਾਂ ਗੱਲਬਾਤ ਮਾਤਾ ਜੀ ਨਾਲ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਜੀ।
ਮਾਤਾ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਕਪੂਰ ਕੌਰ ਜੀ।
ਅਹ ਡੈਡੀ ਦਾ ਨਾਮ ਕੀ ਦੱਸਿਆ ਤੁਸੀਂ?
ਬੰਤਾ ਸਿੰਘ।
ਤੇ ਤੁਹਾਡੇ ਦਾਦਾ ਜੀ ਦਾ ਨਾਮ?
ਨਿਹਾਲ ਸਿੰਘ।
ਨਿਹਾਲ ਸਿੰਘ।
ਹਾਂਜੀ।
ਤੇ ਜਦੋਂ ਤੁਸੀਂ ਇੱਧਰ ਆਏ, ਤੁਹਾਡੇ ਦਾਦਾ ਜੀ ਹੈਗੇ ਸੀ ਉਦੋਂ?
ਨਾ, ਪੂਰੇ ਹੋ ਗਏ ਸੀ।
ਅੱਛਾ।
ਹਾਂ।
ਤੁਹਾਡੇ ਦਾਦੀ ਜੀ?
ਦਾਦੀ, ਹਾਂ, ਦਾਦੀ ਪ੍ਰੇਮ ਕੌਰ ਨਾਲ ਆਈ ਸੀ।
ਅੱਛਾ ਜੀ। ਤੇ ਮਾਤਾ ਜੀ, ਜਦੋਂ ਅ, ਵੰਡ ਹੋਈ ਹੈ, ਕਿੰਨੀ ਕੁ ਉਮਰ ਸੀ ਤੁਹਾਡੀ?
ਸਾਢੇ ਨੌ ਸਾਲ ਦੀ।
ਸਾਢੇ ਨੌ ਸਾਲ।
ਹਾਂਜੀ।
ਅੱਛਾ ਜੀ। ਤੇ ਤੁਹਾਡਾ ਉੱਥੇ ਪਿੰਡ ਕਿਹੜਾ ਸੀ?
ਮਿਰਜ਼ਾ। ਮਿਰਜ਼ਾ ਸਿਆਲਕੋਟ।
ਜ਼ਿਲ੍ਹਾ ਕਿਹੜਾ ਸੀ ਜੀ? ਸਿਆਲਕੋਟ। ਤਹਿਸੀਲ ਕਿਹੜੀ ਪੈਂਦੀ ਸੀ?
ਤਹਿਸੀਲ ਡਸਕਾ।
ਡਸਕਾ।
ਹਾਂਜੀ।
ਅੱਛਾ ਜੀ। ਤੇ ਤੁਹਾਡੇ ਉੱਥੇ ਨੇੜੇ ਨੇੜੇ ਕੋਈ ਪਿੰਡਾਂ ਦੇ ਨਾਮ ਯਾਦ ਨੇ, ਕਿਹੜੇ ਸੀ?
ਮੈਨੂੰ ਸਿਆਲਕੋਟ ਦਾ ਜਾਂ ਇੱਕ ਨਾਲ ਪੜੋਪੀਆਂ ਪਿੰਡ ਵੱਜਦਾ ਸੀ, ਇੱਕ ਉਹ ਸੀ, ਕੋਈ ਹੋਰ ਵੀ ਹੋਣੇ ਨੇ, ਆਪਾਂ ਨੂੰ ਇੰਨਾ ਹੁਣ ਨਹੀਂ ਹੈਗਾ।
ਅੱਛਾ ਜੀ।
ਪਿੰਡਾਂ 'ਚ ਕਦੇ ਗਏ ਨਹੀਂ ਸਾਂ, ਆਪਣੇ ਪਿੰਡ ਪਿੰਡ ਦਾ ਹੀ ਸੀ ਸਾਨੂੰ।
ਅੱਛਾ ਅੱਛਾ ਜੀ। ਅੱਛਾ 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 ਅੱਛਾ, ਠੀਕ ਹੈ, ਠੀਕ ਹੈ।
ਹਾਂਜੀ।
ਤੇ ਜਦੋਂ ਤੁਸੀਂ ਉੱਧਰੋਂ ਆਏ ਹੋ, ਕਿੰਨੀ ਕੁ ਉਮਰ ਸੀ ਤੁਹਾਡੀ ਉਦੋਂ ਦੀ?
ਮੈਂ ਤੁਹਾਨੂੰ ਦੱਸਿਆ, ਸਾਢੇ ਨੌ ਸਾਲ ਦੀ।
ਸਾਢੇ ਨੌ ਸਾਲ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਉੱਧਰੋਂ ਫਿਰ ਜਦੋਂ ਤੁਸੀਂ ਆਏ ਹੋ, ਕਿਵੇਂ ਆਏ ਸੀ ਇੱਧਰ?
ਅਸੀਂ ਫਿਰ ਵੇਖੋ ਜੀ, ਸਿਆਲਕੋਟ ਨੂੰ ਜਦੋਂ ਅੱਗ ਲੱਗੀ ਏ ਤੇ ਰਾਤ ਨੂੰ ਸਾਡੇ ਪਿੰਡ ਬਾਰਾਂ ਪਿੰਡ ਇਕੱਠੇ ਹੋ ਗਏ ਨੇ।
ਹਾਂਜੀ। ਠੀਕ ਹੈ ਜੀ। ਅੱਛਾ ਅੱਛਾ ਜੀ।
ਬਾਰਾਂ ਪਿੰਡ ਹੋ ਗਏ, ਫਿਰ ਉਹਨਾਂ ਨੇ ਬਹਿ ਕੇ ਆਪਣਾ ਮਸਲਾ ਜੋੜਿਆ ਵੀ ਹੁਣ ਕਿਵੇਂ ਨਿਕਲਣਾ। ਉਹਨਾਂ ਆਖਿਆ ਸਵੇਰੇ ਕੱਢ ਦੇਣਾ।
ਠੀਕ ਹੈ ਜੀ।
ਫਿਰ ਇਹ ਸਾਡੇ ਜਿੰਨੇ ਵਡੇਰੂ ਸਨ, ਜਿੰਨੇ ਸਰਦਾਰ ਸੀ ਪਿੰਡ ਦਾ, ਤਾਂ ਉਹਨੇ ਇਹ ਗੱਲ ਆਖੀ ਵੀ ਆਪਾਂ ਕਰਨੇ ਆ ਰਾਏ।
ਹਾਂਜੀ।
ਉਹਨਾਂ ਫਿਰ ਰਾਏ ਕੀਤੀ ਵੀ ਹੁਣ ਚਾਹੀਦੀ ਮਿਲਟਰੀ ਇੱਥੇ, ਤੇ ਮਿਲਟਰੀ ਆਉਣੀ ਕੋਈ ਨਹੀਂ ਗੀ, ਤੇ ਆਪਾਂ ਆਪਣੇ ਨੌਜਵਾਨ ਮੁੰਡੇ ਬਣਾਉਂਦੇ ਹਾਂ।
ਹਾਂਜੀ। ਠੀਕ ਹੈ ਜੀ।
ਉਹਨਾਂ ਨੇ ਆਪਣੇ ਨੌਜਵਾਨ ਮੁੰਡੇ ਤਿਆਰ ਕਰ ਲਏ। ਸਾਡੇ ਘਰੋਂ ਵੀ ਵਰਦੀਆਂ ਨਿਕਲੀਆਂ, ਮੇਰਾ ਪਿਓ ਫੌਜੀ ਸੀ।
ਅੱਛਾ, ਤੁਹਾਡੇ ਡੈਡੀ ਜੀ ਫੌਜੀ ਸਨ?
ਹਾਂਜੀ, ਫੌਜੀ ਸੀ।
ਅੱਛਾ ਜੀ।
ਤੇ ਸਰਦਾਰ ਦੇ ਘਰੋਂ ਵੀ ਨਿਕਲੀਆਂ ਵਰਦੀਆਂ ਬਹੁਤ।
ਅੱਛਾ ਜੀ।
ਉਹਨਾਂ ਫਿਰ ਨੌਜਵਾਨ ਮੁੰਡਿਆਂ ਨੂੰ ਫੜਾਈਆਂ ਹੱਥ 'ਚ ਡਾਂਗਾਂ ਤੇ ਪਵਾਈਆਂ ਵਰਦੀਆਂ, ਤੇ ਕਾਫਲੇ ਦੇ ਨਾਲ ਨਾਲ ਫਿਰ ਨੌ ਭਾਦਰੋਂ ਨੂੰ ਘਰੋਂ ਨਿਕਲੇ।
ਅੱਛਾ ਜੀ।
ਹਾਂਜੀ।
ਉੱਥੋਂ ਫਿਰ ਚੱਲਦੇ ਚੱਲਦੇ ਫਿਰ ਕਿਹੜੇ ਕਿੱਥੇ ਆ ਕੇ ਰੁਕੇ ਸੀ?
ਅਸੀਂ ਸ਼ਾਮ ਨੂੰ ਡਸਕੇ ਆਏ ਹਾਂ ਜੀ।
ਅੱਛਾ ਜੀ।
ਹਾਂਜੀ।
ਸਵੇਰੇ ਚੱਲੇ ਸੀ ਡਸ ਘਰੋਂ?
ਹਾਂ, ਸਵੇਰੇ ਘਰੋਂ ਚੱਲੇ ਹਾਂ।
ਅੱਛਾ, ਤੇ ਸ਼ਾਮ ਨੂੰ ਡਸਕੇ ਪਹੁੰਚੇ?
ਹਾਂ, ਸ਼ਾਮ ਨੂੰ ਡਸਕੇ ਪਹੁੰਚੇ ਹਾਂ।
ਤੇ ਡਸਕੇ ਤੋਂ ਅੱਗੇ ਫਿਰ ਕਿਵੇਂ ਆਏ?
ਅਸੀਂ ਡਸਕੇ ਤੋਂ ਫਿਰ ਉੱਥੇ ਰਹੇ ਹਾਂ ਪੰਜ ਖਰੇ ਕਿ ਛੇ ਛੇ ਦਿਨ ਰਹੇ ਹਾਂ ਡਸਕੇ।
ਅੱਛਾ ਜੀ।
ਫਿਰ ਉੱਥੋਂ ਇਹਨਾਂ ਆਖਿਆ ਵੀ ਇੱਥੋਂ ਕਾਫਲਾ ਉਠਾ ਦਿਓ।
ਠੀਕ ਹੈ ਜੀ।
ਫਿਰ ਅਸੀਂ ਫਰਸੂ ਪਸਰੂਰ ਗਏ ਹਾਂ।
ਪਸਰੂਰ।
ਹਾਂਜੀ।
ਅੱਛਾ ਜੀ।
ਪਸਰੂਰੋਂ ਫਿਰ ਗੱਡੀਆਂ ਆਈਆਂ ਨੇ।
ਮਿਲਟਰੀ ਦੀਆਂ?
ਹਾਂ, ਨਾ, ਆਹ ਦੂਜੀਆਂ ਗੱਡੀਆਂ, ਰੇਲ।
ਅੱਛਾ, ਰੇਲ ਗੱਡੀਆਂ।
ਰੇਲ ਗੱਡੀਆਂ ਆਈਆਂ ਨੇ, ਉਹਨਾਂ ਦੋ ਗੱਡੀਆਂ ਆਈਆਂ ਨੇ, ਦੋਵਾਂ 'ਚ ਜਿੰਨਾ ਵੀ ਦੁਨੀਆ ਸੀ ਸਾਰੀ ਬਹਾ ਲਈ। ਫਿਰ ਆਪਾਂ ਡੇਰੇ ਬਾਬੇ ਨਾਨਕ ਦੇ ਆ ਗਏ ਤੇ ਆਂਦੇ ਨੇ ਹਿੰਦ ਵਿੱਚ ਆ ਗਏ ਹਾਂ, ਹਿੰਦ ਵਿੱਚ ਆ ਗਏ।
ਅੱਛਾ ਅੱਛਾ ਜੀ। ਠੀਕ। ਅੱਛਾ ਅੱਛਾ ਜੀ।
ਉੱਥੋਂ ਫੇਰ ਪਰਾਂ ਗਏ ਹਾਂ, ਫੌਜੀਆਂ ਦੀਆਂ ਸਨ ਬੈਠਕਾਂ ਜੀਆਂ, ਉਹਨਾਂ ਦੇ ਵਿੱਚ ਗਏ ਹਾਂ।
ਉੱਥੇ ਇੱਕੋ ਦਿਨ ਰਹੇ ਹਾਂ ਤੇ ਦੂਜੇ ਦਿਨ ਉਹਨਾਂ ਨੇ ਆਟੇ ਅਸੀਂ ਗੁੰਨੇ ਨੇ, ਕਿਤੋਂ ਮੰਗ ਕੇ ਲਿਆਂਦੇ, ਕਿਤੋਂ ਕਿਸ ਤਰ੍ਹਾਂ ਦੇ ਗੁੰਨੇ ਨੇ ਆਟੇ ਤੇ ਉਹਨਾਂ ਨੇ ਪਾਣੀ ਛੱਡ ਦਿੱਤਾ, ਵਿੱਚ ਹੀ ਸਾਰਾ ਕੁਝ ਰਹਿ ਗਿਆ।
ਅੱਛਾ ਜੀ।
ਤੇ ਜਿ ਮੈਂ ਵੱਢ ਦਿੱਤਾ, ਦਰਿਆ ਵੱਢਤਾ।
ਪਾਣੀ ਕਿੱਥੋਂ ਛੱਡਤਾ ਸੀ ਜੀ? ਬਿਆਸ ਦਰਿਆ ਵੜਤਾ ਸੀ?
ਹਾਂਜੀ, ਦਰਿਆ ਤੇ ਬੜਾ ਹੜ੍ਹ ਆਇਆ ਸੀ।
ਅੱਛਾ ਜੀ।
ਫਿਰ ਅਸੀਂ ਮੇਰੇ ਮਾਪੇ ਤੇ ਕਿਸੇ ਬੰਨੇ ਤੇ ਮੈਂ ਫਿਰੋਜ਼ਪੁਰ ਨੂੰ,
ਹੂੰ। ਅੱਛਾ, ਤੁਸੀਂ ਵਿਛੜ ਗਏ?
ਮੈਂ ਵਿਛੜ ਗਈ। ਮੇਰਾ ਭਰਾ ਗੋਦੀ ਸੀ ਮੇਰੇ।
ਅੱਛਾ। ਅੱਛਾ, ਤੁਹਾਡੇ ਨਾਲ ਸੀ।
ਹਾਂਜੀ, ਮੇਰੀ ਗੋਦੀ ਸੀ।
ਤੇ ਕਿੰਨੇ ਦਿਨ ਤੁਸੀਂ ਪਰਿਵਾਰ ਤੋਂ ਦੂਰ ਰਹੇ ਸੀ?
ਮੈਂ ਅੱਠ ਦਿਨ ਰਹੀ ਹਾਂ।
ਅੱਠ ਦਿਨ।
ਹਾਂਜੀ।
ਫਿਰ ਤੁਸੀਂ ਮਿਲੇ ਕਿਵੇਂ ਪਰਿਵਾਰ ਨੂੰ?
ਫਿਰ ਮਿਲੇ ਇਸ ਤਰ੍ਹਾਂ ਆਵਾਜ਼ਾਂ ਦਵਾਉਂਦੇ ਫਿਰਦੇ ਸੀ।
ਅੱਛਾ ਜੀ।
ਉੱਥੇ ਕਈਆਂ ਦੇ ਮਾਪੇ ਆਵਾਜ਼ਾਂ ਦਵਾਉਂਦੇ ਦਿੰਦੇ ਫਿਰਦੇ ਸੀ ਤੇ ਮੇਰੇ ਪਿਓ ਵੀ ਆਵਾਜ਼ਾਂ ਦਿੰਦਾ ਫਿਰਦਾ ਸੀ ਤੇ ਮੈਂ ਵੀ ਉਹਦੀ ਆਵਾਜ਼ ਸੁਣ ਲਈ ਬਾਹਰ ਨਿਕਲ ਕੇ ਕੁਟੀਏ 'ਚੋਂ।
ਅੱਛਾ, ਕੁਟੀਆ ਕਿਹਦੀ ਸੀ?
ਹਾਂ, ਜਿਹੜਾ ਕੁਟੀਆ ਬਾਬਾ ਜੀ ਦੀ ਸੀ ਕੋਈ। ਬਾਬਾ ਜੀ ਫਿਰੋਜ਼ਪੁਰ ਫਤਿਹਗੜ੍ਹ ਚੂੜੀਆਂ ਵੱਜਦੀਆਂ ਨੇ ਤੇ ਫਿਰੋਜ਼ਪੁਰ ਦੇ ਨਾ ਉੱਤੇ ਵੇ ਸੜਕ ਦੇ ਬਾਬੇ ਦਾ ਡੇਰਾ ਬੋਹੜਾਂ ਦੇ ਥੱਲੇ,
ਕਿੱਥੇ ਕੁ? ਅੱਛਾ ਜੀ। ਅੱਛਾ ਜੀ। ਠੀਕ ਹੈ, ਤੁਸੀਂ ਉੱਥੇ ਚਲੇ ਗਏ ਸੀ।
ਉੱਥੇ ਚਲੇ ਗਏ। ਬੜੀ ਦੁਨੀਆ ਮੇਰੇ ਵਰਗੀਆਂ ਭੈਣਾਂ ਦੂਜੀਆਂ ਮੇਰੇ ਜਿਹੜੇ ਵਿਛੜੇ ਸਨ ਮਾਪਿਆਂ ਨਾਲ ਉਹ ਸਾਰੇ।
ਅੱਛਾ ਜੀ।
ਫੇਰ ਮੁੜ ਕੇ ਬਾਬਾ ਜਾਏ ਕਰੇ ਪਿੰਡ ਦੇ ਵਿੱਚੋਂ ਲਿਆਵੇ ਕਰੇ। ਛੇ ਮਹੀਨਿਆਂ ਦਾ ਮੇਰਾ ਭਰਾ ਸੀ ਗੁੱਛੜ, ਤੇ ਉਹ ਦੁੱਧ ਲਿਆਵੇ ਕਰੇ, ਰੋਟੀਆਂ ਲਿਆਵੇ ਕਰੇ, ਸਾਨੂੰ ਅੱਧੀ ਰੋਟੀ ਦੇ ਦੁੱਧ ਨਾਲ ਮੁੰਡੇ ਨੂੰ ਦੇ, ਗਜਾ ਕਰਕੇ ਲਿਆਉਂਦਾ ਸੀ।
ਅੱਛਾ ਜੀ। ਗਜਾ ਕਰਕੇ ਲਿਆਉਂਦੇ ਸੀ ਹੁਣ।
ਤੇ ਉਸ ਤਰ੍ਹਾਂ ਇਸ ਤਰ੍ਹਾਂ ਕਰਕੇ ਫਿਰ ਉਹ ਮੇਰਾ ਬਾਪ ਆਵਾਜ਼ਾਂ ਦਵਾਉਂਦਾ ਫਿਰਦਾ ਫਿਰ ਸੀ। ਮੇਰੇ ਭਰਾ ਦਾ ਮੁਖਤਿਆਰ ਸੀ ਨਾਂ, ਮੇਰਾ ਪੂਰੋ ਸੀ।
ਅੱਛਾ ਜੀ।
ਪੂਰੋ ਮੁਖਤਿਆਰ, ਪੂਰੋ ਮੁਖਤਿਆਰ ਕਰਦਾ ਫਿਰਦਾ ਸੀ। ਮੈਂ ਆਵਾਜ਼ ਸੁਣ ਲਈ, ਮੈਂ ਭੱਜ ਕੇ ਬਾਹਰ ਨਿਕਲੀ।
ਹੂੰ। ਅੱਛਾ।
ਫਿਰ ਮੈਂ ਉਹਨੂੰ, ਮੇਰਾ ਪਿਓ ਮੈਨੂੰ ਲੈ ਗਿਆ।
ਠੀਕ ਹੈ।
ਹਾਂਜੀ।
ਜਦੋਂ ਤੁਸੀਂ ਉੱਧਰੋਂ ਆਏ ਹੋ, ਤੁਹਾਡਾ ਪਰਿਵਾਰ ਸਹੀ ਸਲਾਮਤ ਸਾਰੇ ਆ ਗਏ ਸੀ? ਕੋਈ ਕਿਸੇ ਤਰ੍ਹਾਂ ਦੀ ਕੋਈ ਦਿੱਕਤ?
ਸਹੀ ਸਲਾਮ ਨਾ ਕੋਈ ਸਾਨੂੰ ਨਾ, ਸਾਡਾ ਸਹੀ ਸਲਾਮਤ ਆਇਆ ਪਰਿਵਾਰ।
ਅੱਛਾ ਜੀ।
ਮੇਰੀ ਦਾਦੀ ਬਜ਼ੁਰਗ ਸੀ, ਹਾਂ, ਸਹੀ ਸਲਾਮਤ ਲੈ ਆਂਦੀ ਉਹ ਵੀ।
ਅੱਛਾ ਜੀ। ਤੁਸੀਂ ਫਿਰ ਪੈਦਲ ਚੱਲ ਕੇ ਆਏ, ਗੱਡੇ ਗੁੱਡਿਆਂ 'ਤੇ ਤਾਂ ਨਹੀਂ ਆਏ?
ਨਾ, ਪੈਦਲ ਚੱਲ ਕੇ ਆਏ।
ਤੇ ਉੱਥੇ ਜਿਹੜਾ ਤੁਹਾਡਾ ਘਰ ਸੀ, ਉੱਥੋਂ ਕੋਈ ਸਮਾਨ ਸਮੂਨ ਲੈ ਕੇ ਆਏ ਸੀ ਨਾਲ ਜਾਂ?
ਕੱਖ ਨਹੀਂ, ਕੁਛ ਨਹੀਂ, ਸਾਨੂੰ ਚੁੱਕਣ ਹੀ ਨਹੀਂ ਦਿੱਤਾ ਕੁਛ।
ਅੱਛਾ।
ਨਾ, ਕੋਈ ਚੀਜ਼ ਨਹੀਂ ਲੈ। ਜਦੋਂ ਡਸ਼ਕੇ ਆਇਆ ਉਦੋਂ ਮੁਸਲਮਾਨ ਨੇ ਇੱਕ ਸਾਡਾ ਗੁਆਂਢੀ ਸੀ, ਉਹਨੂੰ ਆਖਿਆ ਵੀ ਕੋਈ ਦੋ ਸਾਨੂੰ ਕੱਪੜੇ ਦੇ ਜਾ, ਵੀ ਬੱਚੇ ਨੇ ਠੰਡ ਏ, ਮੀਂਹ ਪੈਂਦਾ।
ਹੂੰ। ਹੂੰ।
ਤੇ ਉਹ ਵੀ ਲੈ ਕੇ ਆਇਆ ਤੇ ਦੋ ਕੋਈ ਖੇਸ ਲੈ ਕੇ ਆਇਆ, ਉਹ ਦੇ ਕੇ ਗਿਆ, ਬਸ ਹੋਰ ਨਹੀਂ ਕੁਛ ਲਿਆਇਆ ਸੀ।
ਅੱਛਾ। ਠੀਕ।
ਇੰਨੀਆਂ ਟੁੰਬਾਂ ਸੀ ਮੇਰੀ ਦਾਦੀ, ਉਹ ਵੀ ਦੱਬ ਆਈ, ਪੈਸਾ ਸੀ ਮੇਰੀ ਦਾਦੀ, ਉਹ ਵੀ ਦੱਬ ਆਈ।
ਅੱਛਾ ਜੀ।
ਹਾਂ।
ਤੇ ਜਦੋਂ ਤੁਸੀਂ ਉੱਥੇ ਰਹਿੰਦੇ ਸੀ ਪਾਕਿਸਤਾਨ, ਤੇ ਤੁਹਾਡੇ ਕਿਨੀ ਜਿਹੜੇ ਪਿੰਡ 'ਚ ਘਰ ਸੀ, ਮੁਸਲਮਾਨਾਂ ਦੇ ਘਰ ਹੈਗੇ ਸੀ?
ਹੂੰ। ਹਾਂਜੀ, ਇੱਕ ਇੱਕ ਗਲੀ ਮੁਸਲਮਾਨਾਂ ਦੀ, ਇੱਕ ਸਾਡੀ ਸੀ।
ਅੱਛਾ ਜੀ।
ਹਾਂ। ਇੱਕ ਹਾਂਜੀ, ਅਸੀਂ ਘੁਮਿਆਰ ਹਾਂ।
ਤੇ ਹਿੰਦੂ ਵੀ ਰਹਿੰਦੇ ਸੀ? ਅੱਛਾ।
ਘੁਮਿਆਰਾਂ ਦੀ ਗਲੀ ਵੱਜਦੀ ਸੀ ਇੱਕ, ਇੱਕ ਜੱਟਾਂ ਦੀ ਵੱਜਦੀ ਸੀ ਤੇ ਇੱਕ ਇੱਧਰ ਮੁਸਲਮਾਨਾਂ ਦੀ ਵੱਜਦੀ ਸੀ।
ਅੱਛਾ ਜੀ। ਠੀਕ ਹੈ। ਅੱਛਾ।
ਹਾਂਜੀ।
ਤੇ ਪਿੰਡ 'ਚ ਗੁਰਦੁਆਰਾ ਸਾਹਿਬ ਹੈਗਾ ਸੀ?
ਹਾਂਜੀ, ਵੱਡਾ ਬਹੁਤ ਤਗੜਾ ਪੱਕਾ ਸੀ ਗੁਰਦੁਆਰਾ, ਵਧੀਆ ਸੀ।
ਕੱਚਾ ਸੀ, ਪੱਕਾ ਸੀ? ਮਸੀਤ ਵੀ ਹੈ ਸੀ?
ਹਾਂ, ਮਸੀਤ ਵੀ ਹੈ ਸੀ।
ਤੇ ਕੋਈ ਪਿੰਡ ਦੀ ਆਬਾਦੀ ਕਿੰਨੀ ਕੁ ਸੀ, ਪਤਾ ਯਾਦ ਉਦੋਂ ਕੋਈ ਕਿੰਨੀ ਕੁ ਆਬਾਦੀ ਸੀ ਪਿੰਡ ਦੀ?
ਵਾਦੀ ਪਿੰਡ ਸਾਡਾ ਬੜਾ ਤਗੜਾ ਸੀ।
ਅੱਛਾ ਜੀ।
ਬਹੁਤ ਪਿੰਡ ਤਗੜਾ, ਸਮਾਧਾਂ ਵੀ ਸਨ ਸਾਡੇ ਪਿੰਡ, ਮੰਦਰ ਵੀ ਬਹੁਤ ਤਗੜਾ ਸੀ।
ਅੱਛਾ ਅੱਛਾ ਜੀ।
ਹਾਂਜੀ।
ਤੇ ਜਦੋਂ ਉੱਥੇ ਤੁਸੀਂ ਰਹਿੰਦੇ ਸੀ, ਮੁਸਲਮਾਨਾਂ ਦੇ ਘਰਾਂ 'ਚ ਆਉਂਦੇ ਜਾਂਦੇ ਸੀ ਕਿ ਨਹੀਂ?
ਜਾਂਦੇ ਆਉਂਦੇ ਸੀ।
ਠੀਕ ਹੈ।
ਹਾਂ।
ਵਿਆਹਾਂ ਢੰਗਾਂ 'ਚ ਜਾਂ ਉਂਝ ਜਾਂ
ਜਦੋਂ ਉਹਨਾਂ ਦੀ ਈਦ ਊਦ ਹੋਣੀ ਤੇ ਅਸੀਂ ਨਿਆਣੀਆਂ ਹੁੰਦੀਆਂ, ਉਹਨਾਂ ਘਰੋਂ ਚੌਲ ਖਾ ਆਉਣੇ, ਉਹਨਾਂ ਦੇ ਨਾਲ ਫਿਰਨਾ ਤੁਰਨਾ ਅਸੀਂ, ਤੇ ਕੀ ਨਾਂ ਲਈਦਾ, ਸਹੇਲੀਆਂ ਸੀ ਇੱਕੋ ਜਿੱਡੀਆਂ, ਅਸੀਂ ਖੇ ਖੇਡਣ ਆਉਂਦੇ।
ਹੂੰ। ਘਰਦੇ ਨਹੀਂ ਸਨ ਡੱਕਦੇ ਵੀ ਨਾ ਜਾਓ, ਵੀ ਉਹ ਆਪਾਂ ਸਿੱਖ ਹਾਂ ਜਾਂ ਮੁਸਲਮਾਨ ਹੈ?
ਨਾ ਨਾ ਕਦੇ ਨਾ ਨਾ ਸਾਨੂੰ ਕਦੇ ਵੀ ਨਹੀਂ ਡੱਕਦੇ ਸੀ।
ਕੋਈ ਉਦੋਂ ਦੀਆਂ ਸਹੇਲੀਆਂ ਸਹੂਲੀਆਂ ਹੈਗੀਆਂ ਯਾਦ ਨਾਮ ਉਹਨਾਂ ਦੇ?
ਅਸੀਂ ਮੇਰੀਆਂ ਤਿੰਨ ਸਹੇਲੀਆਂ ਹਨ, ਤਿੰਨੇ ਮੇਰਾ ਪਿਓ ਗਿਆ ਸੀ ਤੇ ਮੈਂ ਮਰ ਗਈਆਂ।
ਅੱਛਾ, ਮਰ ਗਈਆਂ ਨੇ।
ਮੇਰੀਆਂ ਮੈਨੂੰ ਨਾਂ ਦਾ ਹੀ ਨਹੀਂ ਪਤਾ, ਤੈਨੂੰ ਦੱਸਾਂ ਹੁਣ ਭੁੱਲ ਗਿਆ ਹੁਣ ਚੇਤਾ।
ਕੀ ਨਾਮ ਸੀ ਉਹਨਾਂ ਦਾ? ਅੱਛਾ, ਨਾਮ ਚੇਤਾ ਭੁੱਲ ਗਿਆ ਹੁਣ।
ਹਾਂ ਕੰਨ।
ਅੱਛਾ ਅੱਛਾ ਜੀ। ਤੇ ਉਸ ਤੋਂ ਬਾਅਦ ਤੁਸੀਂ ਜਦੋਂ ਫਿਰ ਡੇਰਾ ਬਾਬਾ ਨਾਨਕ ਆਏ, ਤੇ ਉਸ ਤੋਂ ਬਾਅਦ ਫਿਰ ਇੱਥੇ ਹਰਿਆਊ ਪਿੰਡ ਤੱਕ ਕਿਵੇਂ ਪਹੁੰਚੇ?
ਅਸੀਂ ਫੇਰ ਅਸੀਂ ਆਏ ਹਾਂ ਜੀ ਪਟਿਆਲੇ।
ਸੱਚ, ਇੱਕ ਜਿਹੜਾ ਤੁਹਾਡਾ ਉਹ ਪਿੰਡ ਸੀ ਸਿਆਲਕੋਟ 'ਚ, ਉਹ ਤੁਹਾਡੇ ਪੇਕਿਆਂ ਦਾ ਪਿੰਡ ਸੀ ਨਾ?
ਹਾਂ, ਪੇਕਿਆਂ ਦਾ ਪਿੰਡ ਸੀ, ਮੇਰੇ ਪੇਕਿਆਂ ਦਾ ਸੀ।
ਅੱਛਾ ਅੱਛਾ ਅੱਛਾ। ਅੱਛਾ, ਫਿਰ ਤੁਹਾਡੇ ਮਤਲਬ ਪੇਕਿਆਂ, ਤੁਸੀਂ ਫਿਰ ਉੱਥੋਂ ਡੇਰਾ ਬਾਬਾ ਨਾਨਕ ਤੋਂ ਅੱਗੇ ਫਿਰ ਕਿ ਕਿਹੜੇ ਪਿੰਡ ਪਹੁੰਚੇ ਤੁਹਾਡੇ ਪੇਕੇ?
ਫੇਰ ਅਸੀਂ ਪਹੁੰਚੇ ਹਾਂ ਪਟਿਆਲੇ।
ਪਟਿਆਲੇ।
ਹਾਂਜੀ।
ਪਟਿਆਲੇ ਸ਼ਹਿਰ 'ਚ ਜਾਂ ਪਿੰਡ ਸੀ?
ਹਾਂ, ਨਾ, ਪਿੰਡ ਸੀ ਨਾਲ।
ਕਿਹੜਾ?
ਲਲੀਣਾ।
ਲਲੀਣਾ। ਉਸ ਤੋਂ ਬਾਅਦ ਫਿਰ ਕਿੱਥੇ ਆ ਗਏ ਜੀ?
ਹਾਂਜੀ। ਫੇਰ ਅਸੀਂ ਇੱਥੋਂ ਫੇਰ ਟੱਡਰੀਆਂ ਗਏ।
ਹੁਣ ਤੁਹਾਡਾ ਪੇਕਾ ਪਰਿਵਾਰ ਢੱਡਰੀਆਂ ਹੈ?
ਨਾ, ਮੇਰਾ ਪੇਕਾ ਪਰਿਵਾਰ ਜਿੰਨਾ ਪਿਛਾਂ ਪਾਕਿਸਤਾਨ ਦਾ ਨਾ ਜ਼ਿਮੀਂਦਾਰ ਸਾਰੇ, ਉਹ ਉੱਥੇ ਹੀ ਨੇ, ਇਹਨਾਂ ਦੀ ਬਲਾਦਰੀ ਦੇ ਵੀਰਾਂ ਦੀ ਦੇ।
ਹੂੰ। ਅੱਛਾ ਜੀ।
ਤੇ ਪਿਓ ਮੇਰਾ ਯੂਪੀ।
ਅੱਛਾ ਅੱਛਾ। ਤੁ
ਤੇ ਅਸੀਂ ਸਾਰੇ ਨਿਖੜ ਨੁਖੜ ਗਏ ਹਾਂ, ਕੋਈ ਕਿਤੇ ਬਹਿ ਗਿਆ, ਕੋਈ ਕਿਤੇ ਬਹਿ ਗਿਆ। ਉਦੋਂ ਤੇ ਇਹ ਵੀ ਨਹੀਂ ਸੀ ਪਤਾ ਵੀ ਕਿੱਥੇ ਜਾਣਾ ਹੈ ਤੇ ਕਿੱਥੇ ਬਣਾਉਣਾ ਹੈ ਤੇ ਕੀ ਕਰਨਾ ਹੈ, ਕਿ ਮਰਨਾ ਹੈ ਕਿ ਜਿਉਣਾ।
ਹਾਂਜੀ ਹਾਂਜੀ। ਤੇ ਤੁਹਾਡੀ ਉਧਰ ਜ਼ਮੀਨ ਹੈਗੀ ਸੀ ਉਧਰ ਜਦੋਂ ਪਾਕਿਸਤਾਨ ਬੰਦ?
ਮੇਰੇ ਦਾਦੇ ਨੂੰ ਮਿਲੀ ਸੀ ਦੋ ਕਿੱਲੇ, ਜੱਟਾਂ ਨੇ ਦਿੱਤੀ ਸੀ। ਉਹ ਢੱਡਰੀਆਂ ਸੀ।
ਅੱਛਾ ਅੱਛਾ। ਅੱਛਾ, ਢੱਡਰੀਆਂ।
ਹਾਂ, ਸੇਮ ਨਾਲੀ 'ਚ ਆ ਗਈ ਹੈ।
ਅੱਛਾ, ਉਹ ਵੀ ਮਤਲਬ ਵੀ ਰਹੀ ਨਹੀਂ ਵਾਹੁਣ ਜੋਗੀ।
ਹਾਂਜੀ। ਨਾ ਨਾ, ਸੇਮ ਨਾਲੀ 'ਚ ਆ ਗਈ ਹੈ।
ਠੀਕ ਹੈ।
ਹੂੰ।
ਤੇ ਉਦੋਂ ਫਿਰ ਜਦੋਂ ਤੁਸੀਂ ਛੋਟੇ ਹੁੰਦੇ ਸੀ, ਫਿਰ ਕਿਹੜੀਆਂ ਖੇਡਾਂ ਖੂਡਾਂ ਖੇਡਦੇ ਹੁੰਦੇ ਸੀ, ਕੋਈ ਯਾਦ ਹੈ?
ਬਥੇਰੀਆਂ ਬਥੇਰੀਆਂ ਖੇਡੀਆਂ, ਕੋਗਲਾ ਛਾਲਾ ਕੇ ਖੇਡੀ ਦਾ ਸੀ ਹੈਂ।
ਹਾਂ।
ਹੋਰ ਕਈ ਖੇਡਾਂ ਖੇਡਦੀਆਂ ਸਾਂ, ਟਹਿਣਾ ਖੇਡਦੀਆਂ ਸਾਂ, ਇੰਨੀਆਂ ਇੰਨੀਆਂ ਇਕੱਠੀਆਂ ਕਰਨੀਆਂ ਕੁੜੀਆਂ ਨੇ, ਟਹਿਣਾ ਖੇਡਣੀਆਂ।
ਅੱਛਾ ਜੀ। ਅੱਛਾ।
ਆਹ ਖੇਡਾਂ ਖੇਡਦੇ ਹੁੰਦੇ ਸਾਂ। ਹੋਰ ਅੱਜ ਕੱਲ੍ਹ ਦੀਆਂ ਟੈ ਖੇਡਾਂ ਜਿਹੜੀਆਂ ਨੇ, ਉਹ ਨਹੀਂ ਖੇਡੀਆਂ ਕੋਈ।
ਅੱਛਾ ਅੱਛਾ ਜੀ।
ਟਹਿਣਾ ਖੇਡਣੀਆਂ।
ਤੇ ਪੜ੍ਹਾਈ ਪੜੂਈ ਵੀ ਕੀਤੀ ਕਿ ਨਹੀਂ ਜੀ?
ਨਾ, ਕੱਖ ਵੀ ਨਾ।
ਅੱਛਾ ਜੀ।
ਨਾ, ਕੁਛ ਨਹੀਂ ਕੀਤਾ।
ਪੜ੍ਹਾਈ ਮਤਲਬ ਕਿਉਂ ਨਹੀਂ ਕੀਤੀ? ਘਰਦਿਆਂ ਨੇ ਨਹੀਂ ਕਰਨ ਦਿੱਤੀ ਕਿ ਆਪ ਹੀ ਨਹੀਂ ਗਿਆ ਉੱਧਰ ਨੂੰ?
ਨਾ ਜੀ, ਨਾ ਜੀ, ਕਰਨੀ ਕਰਨਾ ਕੀ, ਵੀ ਪਿਓ ਫੌਜੀ ਸੀ ਤੇ ਮੇਰੀ ਮਾਂ ਇਕੱਲੀ ਰਹਿੰਦੀ ਸੀ, ਆਂਦੀ ਵੀ ਮੈਂ ਕਿਤੇ ਨਹੀਂ ਘੱਲਣਾ।
ਅੱਛਾ। ਅੱਛਾ। ਤੇ ਤੁਹਾਡੇ ਭਰਾ ਕਿੰਨੇ ਸੀ?
ਹੈਂ?
ਕਿੰਨੇ ਭੈਣ ਭਰਾ ਸੀ ਤੁਸੀਂ?
ਭਰਾ ਅਸੀਂ ਚਾਰ ਭੈਣਾਂ ਵਾਂ ਤੇ ਦੋ ਭਰਾ ਨੇ।
ਅੱਛਾ ਜੀ। ਸਾਰੇ ਹੈਗੇ ਨੇ ਜੀ ਹੁਣ ਮੌਜੂਦ ਨੇ?
ਨਾ ਜੀ, ਗਏ।
ਅੱਛਾ।
ਭਰਾ ਵੀ ਪੂਰਾ ਹੋ ਗਿਆ, ਭੈਣਾਂ ਵੀ ਦੋ ਹੋ ਗਈਆਂ ਨੇ, ਅਸੀਂ ਤਿੰਨੇ ਭੈਣ ਭਰਾ ਰਹਿ ਗਏ।
ਅੱਛਾ। ਤੇ ਉਦੋਂ ਅ, ਖੇਤਾਂ 'ਚ ਫਿਰ ਆਉਂਦੇ ਜਾਂਦੇ ਹੁੰਦੇ ਸੀ ਜਿਵੇਂ?
ਹਾਂ, ਅਸੀਂ ਜਾਈਦਾ ਸੀ ਸਿੱਟੇ ਚੁਗਣ।
ਅੱਛਾ।
ਸਿੱਟੇ ਚੁਗਣ ਜਾਈਦਾ ਸੀ।
ਅੱਛਾ, ਸਿੱਟੇ ਚੁਗਣ ਜਾਂਦੇ ਹੁੰਦੇ ਸੀ।
ਹਾਂ, ਕਪਾਹ ਮਿਰਚਾਂ ਹੁੰਦੀਆਂ ਸੀ, ਮਿਰਚਾਂ ਮੁਰਚਾਂ ਚੁਗਣ ਜਾਂਦੇ ਸਾਂ, ਸਿੱਟੇ ਸੁੱਟੇ। ਮਾਂ ਜਾਂਦੀ ਹੁੰਦੀ ਸੀ, ਉਹਦੇ ਨਾਲ ਅਸੀਂ ਵੀ ਜਾਂਦੇ।
ਅੱਛਾ ਅੱਛਾ।
ਹਾਂਜੀ।
ਠੀਕ ਹੈ।
ਹਾਂ।
ਤੇ ਤੁਹਾਡੇ ਜਿਹੜੇ ਪਿਤਾ ਜੀ ਫੌਜੀ ਸੀ ਉਹ?
ਹਾਂ, ਫੌਜੀ ਸੀ।
ਕੀ ਅ, ਅਹੁਦੇ ਤੇ ਸੀ, ਕੋਈ ਪਤਾ ਹੈ?
ਕਿਸ ਤਰ੍ਹਾਂ?
ਉਦੋਂ ਉਹਨਾਂ ਦਾ ਅਹੁਦਾ ਕੀ ਸੀ? ਮਤਲਬ ਸਿਪਾਹੀ ਸਨ ਜਾਂ ਉਹਦੇ ਵਿੱਚ ਕੋਈ ਥਾਣੇਦਾਰ ਸੀ ਫੌਜ 'ਚ, ਕੋਈ ਪਤਾ?
ਤੇ ਉਦੋਂ ਉਦੋਂ ਹੀ ਨਾਮ ਕਟਾ ਲਿਆ ਉਹਨੇ, ਜਦੋਂ ਆਹ ਹੱਲੇ ਪਏ ਨੇ।
ਅੱਛਾ, ਜਦੋਂ ਹੱਲੇ ਫਿਰ ਉਦੋਂ ਨਾਲ ਅ, ਛੱਡਤੀ ਨੌਕਰੀ?
ਹਾਂ, ਉਦੋਂ ਹੀ ਛੱਡਤੀ, ਨਾਮ ਕਟਾ ਲਿਆ ਉਹਨੇ।
ਅੱਛਾ, ਨਾਮ ਕਟਾ ਲਿਆ।
ਹਾਂ।
ਫਿਰ ਇੱਧਰ ਆ ਗਏ।
ਹਾਂ, ਫਿਰ ਇੱਧਰ ਆ ਗਏ।
ਤੇ ਇੱਧਰ ਆ ਕੇ ਕੋਈ ਉਹਨਾਂ ਨੂੰ ਨੌਕਰੀ ਨਹੀਂ ਮਿਲੀ ਕੋਈ?
ਨਾ, ਜ਼ਮੀਨ ਬਣਾ ਲਈ ਆਪਣੀ।
ਅੱਛਾ ਜੀ, ਯੂਪੀ 'ਚ।
ਹਾਂ, ਯੂਪੀ 'ਚ ਸਤਾਰਗੰਜ।
ਅੱਛਾ ਅੱਛਾ, ਸਤਾਰਗੰਜ।
ਹਾਂ, ਸਤਾਰਗੰਜ।
ਤੇ ਤੁਹਾਡਾ ਇੱਥੇ ਆ ਕੇ ਵਿਆਹ ਫਿਰ ਕਿਹੜੇ ਪਿੰਡ ਹੋਇਆ ਜੀ?
ਅਸੀਂ ਅੰਮ੍ਰਿਤਸਰ ਆ ਗਏ ਸਾਂ ਜੀ।
ਉੱਥੋਂ ਡੇਰਾ ਬਾਬਾ ਨਾਨਕ ਤੋਂ?
ਹਾਂ, ਨਾ, ਪਟਿਆਲੇ ਤੋਂ।
ਅੱਛਾ, ਪਟਿਆਲੇ ਤੋਂ ਅੰਮ੍ਰਿਤਸਰ ਚਲੇ ਗਏ।
ਕੋਈ ਇੱਕ ਥਾਂ ਅਸੀਂ ਫਿਰੇ ਹਾਂ।
ਅੱਛਾ ਜੀ।
ਜਿਵੇਂ ਨਾ ਆਂਦੇ ਹੁੰਦੇ ਨੇ, ਕਿਤੇ ਜੀਅ ਨਹੀਂ ਸੀ ਲੱਗਦਾ, ਆਂਦੇ ਨੇ ਉੱਥੇ ਚੱਲ ਗਏ, ਉੱਥੇ ਚੱਲ ਗਏ। ਫਿਰ ਅਸੀਂ ਅੰਮ੍ਰਿਤਸਰ ਦੇ ਕੋਲ ਠੜਗੜ੍ਹ ਪਿੰਡ
ਅੱਛਾ ਜੀ।
ਆ, ਇੱਥੇ ਨਾਲ ਹੀ ਹੈ ਸੰਨ ਸਾਹਿਬ ਦੇ।
ਠੀਕ ਹੈ ਜੀ।
ਤੇ ਕਿੰਨਾ ਲਈ ਦਾ ਉੱਥੋਂ ਫਿਰ ਮੇਰਾ ਨਾਲ ਕਸੇਲ ਹੈ, ਢੰਡ ਕਸੇਲ, ਉੱਥੇ ਫਿਰ ਮੇਰਾ ਵਿਆਹ ਹੋਇਆ।
ਅੱਛਾ, ਤੇ ਮਾਤਾ ਜੀ, ਜਦੋਂ ਵੰਡ ਹੋਈ ਏ ਤੇ ਉਦੋਂ ਫਿਰ ਜਦੋਂ ਤੁਸੀਂ ਆਏ ਹੋ, ਕੋਈ ਰਾਹ ਦੇ ਵਿੱਚ ਕੋਈ ਤੁਹਾਨੂੰ ਖਾਣ ਪੀਣ ਨੂੰ ਕੁਛ ਕੋਈ ਨਾਲ ਲੈ ਕੇ ਆਏ ਸੀ ਜਾਂ ਰਾਹ 'ਚ ਕੁਝ ਮਿਲਿਆ ਕਿ ਨਹੀਂ ਕੁਛ?
ਹੂੰ। ਕੱਖ ਨਹੀਂ ਲੈ ਕੇ ਆਏ ਜੀ। ਅਜੇ ਤੇ ਨਾ ਸਵੇਰ ਦਾ ਟਾਈਮ ਸੀ ਜਦੋਂ ਘਰਾਂ ਚੋਂ ਨਿਕਲ ਆਇਆ, ਨੌ ਦਾ ਟਾਈਮ ਸੀ, ਨੌ ਵਜੇ ਨਿਕਲੇ।
ਹੂੰ।
ਉਦੋਂ ਕੀ ਅਜੇ ਕਰਨਾ ਸੀ, ਅਜੇ ਤਾਂ ਉਦੋਂ ਤਿਆਰੀਆਂ ਹੀ ਕਰਨੀਆਂ ਸੀ ਰੋਟੀ ਪਾਣੀ ਦੀਆਂ, ਤੇ ਹੱਲਾ ਪੈ ਗਿਆ ਵੀ ਚੱਲੋ ਇੱਥੋਂ ਕੱਢੋ ਇਹਨਾਂ ਨੂੰ।
ਅੱਛਾ ਜੀ। ਅੱਛਾ, ਤੁਹਾਨੂੰ ਕਿਵੇਂ ਪਤਾ ਲੱਗਾ ਵੀ ਹੁਣ ਜਾਣਾ ਇੱਥੋਂ ਕਿਸੇ?
ਉਹਨਾਂ ਨੇ, ਮੇਰੇ ਪਿਓ ਨੂੰ ਪਤਾ ਲੱਗ ਗਿਆ ਸੀ।
ਅੱਛਾ, ਫੌਜ 'ਚ ਸਨ ਉਹ।
ਹਾਂ ਹਾਂ, ਪਿਓ ਨੂੰ ਮੇਰੇ ਪਤਾ ਲੱਗ।
ਉਂਝ ਪਿੰਡਾਂ 'ਚ ਮਿਲਟਰੀ ਵੀ ਗੇੜੇ ਗੂੜੇ ਮਾਰਦੀ ਸੀ, ਵੀ ਕਹਿੰਦੇ ਸੀ ਵੀ ਚੱਲੋ ਇੱਥੋਂ?
ਨਾ, ਕੋਈ ਨਹੀਂ ਆਈ।
ਅੱਛਾ, ਪਿੰਡਾਂ 'ਚ ਕੋਈ ਆਵਾਜ਼ਾਂ ਵੂਜਾਂ ਨਹੀਂ ਦਵਾਈਆਂ ਜਿਵੇਂ?
ਮੁਸਲਮਾਨ, ਨਾ ਨਾ, ਮੁਸਲਮਾਨ ਮਾਰਦੇ ਹਨ ਆਵਾਜ਼ਾਂ, ਅਲੀ ਅਲੀ ਕਰਦੇ ਸਨ ਵੀ ਜਿਹੜੇ ਐਡੇ ਸੱਜਣ ਸਨ ਉਹਨਾਂ ਨੂੰ ਵੀ ਮਾਰਦੇ ਕੁੱਟਦੇ ਸਨ, ਇਸ ਤਰ੍ਹਾਂ ਕਰਦੇ।
ਅੱਛਾ। ਜਿਹੜੇ ਤੁਹਾਡੇ ਪਿੰਡ ਦੇ ਪਹਿਲਾਂ ਮੁਸਲਮਾਨ ਸੀ, ਜਿਨ੍ਹਾਂ ਤੁਹਾਡਾ ਪ੍ਰੇਮ ਪਿਆਰ ਸੀ, ਜਦੋਂ ਤੁਸੀਂ ਆਏ ਹੋ ਉਸੇ ਤਰ੍ਹਾਂ ਪ੍ਰੇਮ ਪਿਆਰ ਨਾਲ ਹੀ ਉਹਨਾਂ ਨੇ ਭੇਜਿਆ ਜਾਂ ਤੁਹਾਡੇ ਨਾਲ ਕੋਈ?
ਹਾਂ ਹਾਂ ਹਾਂ, ਤੇ ਉਹ ਨਾ, ਕੋਈ ਨਹੀਂ, ਉਂਝ ਉਹਨਾਂ ਉਹਨਾਂ ਕੀਤਾ ਨੀਗਾ, ਪਰ ਉਂਝ ਗਲੀਆਂ 'ਚ ਭੱਜਦੇ ਅਲੀ ਅਲੀ ਕਰਦੇ ਸੀ ਵੀ ਡਰਨਗੇ ਸਾਥੋਂ, ਤੇ ਰਾਤ ਨੂੰ ਲੁੱਕ ਜਾਂਦੇ ਸਨ ਅੰਦਰਾਂ 'ਚ ਬੂਹੇ ਮਾਰ ਕੇ, ਹੋਰ ਕੀ ਬੋਲਦੇ ਨਹੀਂ ਸੀ।
ਹੂੰ। ਅੱਛਾ। ਅੱਛਾ, ਤੇ ਜਿੱਦਣ ਤੁਹਾਨੂੰ ਕਿਹਾ ਤੁਸੀਂ ਉਸ ਦਿਨ ਹੀ ਚੱਲ ਪਏ ਸੀ ਉੱਥੋਂ ਜਾਂ?
ਉਸੇ ਉਸੇ ਦਿਨ ਹੀ, ਜਿੱਦਣ ਰਾਤ ਨੂੰ ਹੋਏ ਨੇ ਨਾ ਬਾਰਾਂ ਪਿੰਡ ਇਕੱਠੇ ਨੇੜੇ ਨੇੜੇ ਦੇ, ਫਿਰ ਉੱਦਣ ਹੀ ਸਵੇਰੇ ਅਸੀਂ।
ਅੱਛਾ ਜੀ। ਅੱਛਾ, ਉਹ ਫਿਰ ਨਕਲੀ ਮਿਲਟਰੀ ਬਣਾ ਕੇ ਲੈ ਕੇ ਆਏ ਸੀ ਬਈ ਵੀ ਕੋਈ ਸਾਡੇ ਤੇ ਹੱਲਾ ਹੁੱਲਾ ਨਾ ਕਰੇ ਕੋਈ ਕੁਛ।
ਹਾਂ, ਨਕਲੀ ਨਕਲੀ ਲਿਆ ਸੀ। ਹਾਂ, ਹੱਥਾਂ 'ਚ ਉਹਨਾਂ ਨੇ ਡਾਂਗਾਂ ਫੜਾਈਆਂ, ਜੋ ਵੀ ਸੰਦ ਸੀ ਕਿਸੇ ਨੂੰ ਜਿਹੜਾ ਜਿਹੜਾ ਆਇਆ ਫੜਾਏ, ਕਿਰਪਾਨਾਂ ਫੜਾਈਆਂ, ਕੋਈ ਵੀ ਚੀਜ਼ ਸੀ ਜਿਹੜੀ ਫੜਾ ਕੇ।
ਸੋਨਾ ਸਾਨਾ ਫਿਰ ਸਾਰਾ ਉੱਥੇ ਛੱਡ ਆਏ ਸੀ?
ਤੇ ਹੋਰ ਚਾਂਦੀ ਦੇ ਰੁਪਈਏ ਸੀ ਮੇਰੀ ਦਾਦੀ ਕੋਲ, ਸੋਨਾ ਵੀ ਸੀ ਸਾਰਾ ਸੀ।
ਭਾਂਡਾ ਭਾਂਡੇ ਵੀ ਨਹੀਂ ਲੈ ਕੇ ਆਏ, ਕੁਛ ਵੀ ਨਹੀਂ ਲੈ ਕੇ ਆਏ?
ਨਾ, ਕੱਖ ਨਹੀਂ ਆਖਿਆ, ਚੱਪਣੀ ਨਹੀਂ, ਇਸ ਤਰ੍ਹਾਂ ਕੋਈ ਕੌਲੀ ਨਹੀਂ ਫੜੀ ਵੀ ਪਾਣੀ ਪੀ ਲਾਂਗੇ ਰਾਹ 'ਚ।
ਤੇ ਮਾਤਾ ਜੀ, ਪਿੰਡ ਯਾਦ ਆਉਂਦਾ ਅੱਜ ਵੀ ਆਪਣਾ ਪੁਰਾਣਾ?
ਹਾਂ, ਆਉਂਦਾ ਆਉਂਦਾ ਕਿਉਂ ਨਹੀਂ, ਜਿੱਥੇ ਜਨਮ ਹੋਵੇ, ਜਿੱਥੋਂ ਆਏ, ਆਉਂਦਾ ਕਿਉਂ ਨਹੀਂ।
ਤੇ ਤੇ ਜੇ ਜਾਣ ਦਾ ਮੌਕਾ ਮਿਲੇ ਜਾਓਗੇ ਜ਼ਰੂਰ?
ਨਹੀਂ, ਮੈਂ ਨਹੀਂ ਜਾ ਸਕਦੀ।
ਕਿਉਂ?
ਨਾ।
ਹੁਣ ਕੀ ਹੋ ਗਿਆ ਜੀ? ਉੱਥੇ ਤੁਹਾਡਾ ਜਨਮ ਹੋਣ, ਤੁਸੀਂ ਤਾਂ ਕਹਿੰਦੇ ਪਏ ਵੀ ਜਨਮ ਹੋਇਆ ਉੱਥੇ ਤੇ।
ਤੇ ਜਨਮ ਹੋਇਆ ਤੇ ਹੋਈ ਜਾਏ, ਹੁਣ ਜਿਹੜਾ ਛੱਡ ਹੀ ਆਏ ਆ, ਜਿੱਥੇ ਜਨਮ ਹੋਣ ਹੁਣ ਉੱਥੇ ਕੀ ਕਰਾਂ।
ਨਹੀਂ ਚਲੋ ਵੇਖਣ ਦਾ ਜੇ ਮੌਕਾ ਮਿਲੇ ਵੀ ਚੱਲ ਵੇਖ ਲਓ ਆਪਦੇ ਪਿੰਡ ਪੁੰਡ ਜਾ ਕੇ ਜਾਂ।
ਫਿਰ ਮੈਨੂੰ ਥੋੜ੍ਹੀ ਜਿਹੀ ਇੰਨੀ ਕੁ ਸਮਝ ਆਂਦੇ ਨੇ ਵੀ ਜਿਹੜਾ ਫਿਰ ਪਾਕਿਸਤਾਨ ਜਾਏ ਫਿਰ ਉਹ ਕਿਸੇ ਦੇਸ਼ ਨਹੀਂ ਜਾ ਸਕਦਾ।
ਨਹੀਂ ਮਾਤਾ ਜੀ, ਇਹ ਗੱਲ ਗਲਤ, ਚਲੋ ਮੈਂ ਤੁਹਾਨੂੰ ਬਾਅਦ 'ਚ ਸਮਝਾਉਣਾ ਵਾ ਗੱਲ ਵੀ ਇਹ ਗੱਲ ਕੀ ਏ, ਚਲੋ ਆਪਾਂ ਬਾਅਦ 'ਚ ਕਰਦੇ ਹਾਂ ਗੱਲ।
ਹਾਂ। ਹੂੰ।
ਤੇ ਉਂਝ ਤੁਸੀਂ ਵੀ ਸੁਣਿਆ, ਮੈਂ ਤਾਂ ਸੁਣਿਆ ਜੀ, ਮੈਂ ਤਾਂ ਵੇਖੋ ਜਾ ਕੇ ਵੀ ਆਇਆ, ਪਾਕਿਸਤਾਨ ਦੇ ਲੋਕ ਬਹੁਤ ਮੁਹੱਬਤ ਪਿਆਰ ਕਰਦੇ ਨੇ।
ਹਾਂ।
ਤੁਹਾਨੂੰ ਵੀ ਕਿਸੇ ਨੇ ਦੱਸੀ ਇਹ ਗੱਲ ਕਿ ਨਹੀਂ, ਵੀ ਜਿਹੜੇ ਆਪਣੇ ਇੱਥੇ ਲੋਕ ਜਾਂਦੇ ਨੇ ਉਹਨਾਂ ਨੂੰ ਪਿਆਰ ਮੁਹੱਬਤ ਬਹੁਤ ਕਰਦੇ ਆ?
ਤੇ ਮੇਰਾ ਪਿਓ ਗਿਆ ਹੈ, ਮੇਰੇ ਪਿਓ ਨੂੰ ਜੱਫੀਆਂ ਪਾ ਪਾ ਮਿਲਦੇ।
ਹੂੰ
ਦੂਜਾ ਕੀ ਦੇ ਇੱਕ ਸਾਡੀ ਗੁਆਂਢਣ ਸੀ, ਉਹ ਮੇਰੇ ਲਈ ਸੂਟ ਘੱਲਿਆ ਉਹਨੇ, ਐਸੀ ਗੱਲ ਤੇ ਨਹੀਂ।
ਹੂੰ ਅੱਛਾ। ਹੂੰ ਹੂੰ
ਤੇ ਫਿਰ ਇੰਨੀ ਸਾਰੀ ਦਾਤਣ ਵੀ ਘੱਲੀ ਉਹਨਾਂ ਨੇ, ਲੈ ਸਾਡੀ ਨਿਸ਼ਾਨੀ ਕੁਛ ਤੇ ਕੁਛ ਦਿਆ ਜੀ ਜੀਆਂ ਨੂੰ।
ਅੱਛਾ।
ਬੜਾ ਪ੍ਰੇਮ ਪਿਆਰ ਨਾਲ ਮਿਲਦੇ ਨੇ।
ਜਦੋਂ ਤੁਹਾਡੇ ਪਿਤਾ ਜੀ ਗਏ ਨੇ ਉੱਥੇ, ਤੇ ਕੋਈ ਤੁਹਾਡੀਆਂ ਪੁਰਾਣਾ ਘਰ ਹੈਗਾ ਸੀ ਕਿ ਨਹੀਂ ਉਦੋਂ?
ਹਾਂਜੀ। ਹਾਂ, ਸਾਡਾ ਪੁਰਾਣਾ ਨਹੀਂ ਸੀ, ਸਾਡਾ ਤਾਂ ਨਵਾਂ ਘਰ ਬਣ ਡਿਆ ਸੀ, ਉੱਤੇ ਚੁਬਾਰਾ ਬਣ ਡਿਆ ਸੀ, ਥੱਲੇ ਬਣ ਚੁੱਕਾ ਸੀ।
ਅੱਛਾ, ਦੁਬਾਰਾ ਥੱਲੇ ਵਾਲਾ ਉਹਨਾਂ ਅ, ਢਾਹ ਕੇ ਦੁਬਾਰਾ ਨਵਾਂ ਬਣਾ।
ਬਣ ਗਿਆ ਸੀ, ਹਾਂ ਜੀ, ਸਾਡਾ ਬਣ ਚੁੱਕਾ ਸੀ, ਉੱਤੇ ਚੁਬਾਰਾ ਬਣਦਾ ਹੈ।
ਤੁਹਾਡੇ ਟਾਈਮ ਦੀ ਕੋਈ ਨਿਸ਼ਾਨੀ ਕੋਈ ਵੀ ਨਹੀਂ ਮਿਲੀ ਫਿਰ?
ਮੇਰੇ ਨਹੀਂ, ਮੇਰੇ ਟਾਈਮ ਦੀ ਮੈਨੂੰ ਇਹੋ ਹੀ ਹੈ, ਹੋਰ ਕੀ ਹੈ ਮੈਂ।
ਨਹੀਂ ਨਹੀਂ, ਤੁਹਾਡੇ ਜਦੋਂ ਪਿਤਾ ਜੀ ਉੱਥੇ ਗਏ ਨੇ, ਮਤਲਬ ਕੋਈ ਤੁਹਾਡੇ ਟਾਈਮ ਦਾ ਕੋਈ ਉਹਨਾਂ ਦੀ ਕੋਈ ਚੀਜ਼ ਲਾ ਲਓ, ਕੋਈ ਭਾਂਡਾ ਠਿੱਕਰ ਜਾਂ ਕੋਈ ਕਿਸੇ ਤਰ੍ਹਾਂ ਦੀ ਕੋਈ ਚੀਜ਼ ਨਿਸ਼ਾਨੀ ਮਿਲੀ ਤਾਂ ਨਹੀਂ ਉਦੋਂ ਦੀ?
ਹਾਂ। ਨਾ, ਕੋਈ ਨਹੀਂ ਸਾਨੂੰ ਮਿਲੀ।
ਅੱਛਾ ਜੀ,
ਨਾ, ਕੋਈ ਨਹੀਂ।
ਠੀਕ ਹੈ ਜੀ।
ਹਾਂ।
ਦੋਸਤੋ, ਇਹ ਸਾਡੇ ਮਾਤਾ ਜੀ ਸੀ ਤੇ ਇਹਨਾਂ ਨਾਲ ਕੀ ਕੁਛ ਰਸਤੇ 'ਚ ਹੋਇਆ ਤੁਸੀਂ ਸੁਣ ਹੀ ਲਿਆ ਹੈ। ਤੇ ਮਾਤਾ ਜੀ ਦਾ ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ ਜੀ।
ਅੱਛਾ ਜੀ, ਚਲੋ ਜੀ।
ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੋ ਤਾਂ ਜੋ ਮਾਤਾ ਜੀ ਦੇ ਜੋ ਪੁਰਾਣੇ ਪਿੰਡ ਉੱਥੋਂ ਤੱਕ ਵੀਡੀਓ ਪਹੁੰਚ ਸਕੇ ਤੇ ਮਾਤਾ ਜੀ ਦੇ ਜੋ ਪਹਿਲਾਂ ਉੱਥੋਂ ਦੇ ਰਹਿਣ ਵਾਲੇ ਬਜ਼ੁਰਗ ਨੇ ਕੋਈ, ਉਹਨਾਂ 'ਚ ਕੋਈ ਮਿਲ ਸਕੇ, ਮਾਤਾ ਜੀ ਨਾਲ ਕੋਈ ਰਾਬਤਾ ਹੋ ਸਕੇ। ਸਤਿ ਸ਼੍ਰੀ ਅਕਾਲ ਜੀ।